ਇੱਕ ਭੈਣ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਭੈਣ ਦੇ ਵੱਲੋਂ ਕਿ ਮੈਨੂੰ ਕਮੈਂਟ ਆਏ ਨੇ ਕਿ ਘਰ ਵਾਲੇ ਨੂੰ ਉਜਾੜ ਕੇ ਬੜੀ ਖੁਸ਼ ਹੈਗੀ ਹੈ ਤੇ 35 ਲੱਖ ਜਿਹੜਾ ਉਜਾੜਿਆ ਹੈ ਉਹ ਫਰੂਟ ਚਾਟ ਵੇਚ ਕੇ ਨਹੀਂ ਪੂਰਾ ਹੋਣਾ। ਇਹ ਲੋਕਾਂ ਵੱਲੋਂ ਕਮੈਂਟ ਕੀਤੇ ਗਏ।
ਪਹਿਲਾਂ ਦੋ ਵੀਡੀਓਜ਼ ਆ ਗਈਆਂ ਸੀ ਤੇ ਉਹਦੇ ਵਿੱਚ ਲੋਕਾਂ ਨੇ ਕਿਹਾ ਸੀ ਕਿ ਬੜੀ ਖੁਸ਼ ਹੈ ਘਰ ਵਾਲੇ ਨੂੰ ਉਜਾੜ ਕੇ, ਤੇ ਇਸ ਕਰਕੇ ਉਹ ਜਿਹੜੇ ਸ਼ਬਦ ਹੈ ਇਸ ਕਰਕੇ ਨਿਕਲੇ ਸੀ। ਬੇਟਾ ਮੇਰੇ ਨਾਲ ਪੂਰਾ ਸਟਰਗਲ ਕਰਦਾ ਹੈ, ਇਹ ਨਾਲ ਖੜਾ ਹੁੰਦਾ ਹੈ।
ਕਿਤੇ ਰਾਤ 10 ਵਜੇ ਤੱਕ ਤੁਸੀਂ ਇੱਥੇ ਰੁਕਦੇ ਹੋ?
ਜੀ ਸਰ, ਕਈ ਵਾਰੀ 10 ਵੱਜ ਜਾਂਦੇ ਨੇ ਕੰਮ।
ਤਾਂ 10 ਵਜੇ ਤੱਕ ਤੁਸੀਂ ਇੱਥੇ ਰੁਕੇ ਰਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਮੇਰਾ ਬੁਟੀਕ ਦਾ ਜਿਹੜਾ ਕੰਮ ਸੀ ਬਹੁਤ ਵਧੀਆ ਚੱਲ ਰਿਹਾ ਸੀ ਤੇ ਬੁਟੀਕ ਦੇ ਕੰਮ ਦੇ ਵਿੱਚ ਹੀ ਮੈਂ ਕੱਪੜੇ ਦੀ ਦੁਕਾਨ ਖੋਲ੍ਹ ਲਈ ਸੀਗੀ ਤੇ ਕੱਪੜਾ ਪਾ ਲਿਆ ਸੀ। ਉਹਦੇ ਕੱਪੜੇ ਦੇ ਵਿੱਚ ਮੈਨੂੰ ਕਾਫੀ ਨੁਕਸਾਨ ਹੋ ਗਿਆ ਸੀ, ਮਤਲਬ 8 ਤੋਂ 10 ਲੱਖ ਦਾ ਜਿਹੜਾ ਨੁਕਸਾਨ ਸੀ ਉਹ ਹੋ ਗਿਆ ਸੀ। ਵੀ ਸਟਰਗਲ ਰਿਹਾ, ਜਿੱਦਾਂ ਰੀਅਲ ਸਟੇਟ 'ਚ ਵੀ ਕੰਮ ਕੀਤਾ, ਟਿਫਨ ਸਰਵਿਸ ਦਾ ਵੀ ਕੰਮ ਕੀਤਾ, ਬੁਟੀਕ ਦਾ ਵੀ ਕੰਮ ਕੀਤਾ। ਫਿਰ ਉਸ ਤੋਂ ਬਾਅਦ ਕੁਝ ਸੇਵਿੰਗ ਆਪਣੀਆਂ ਸੀਗੀਆਂ, ਕੁਝ ਹਸਬੈਂਡ ਦੀਆਂ ਸੀਗੀਆਂ, ਮੈਂ ਉਹ ਲਗਾ ਬੈਠੀ ਤੇ ਮਤਲਬ 3-4 ਸਾਲ ਉਹ ਸਟਾਕ ਮਾਰਕੀਟ ਦੇ ਵਿੱਚ ਜਿਹੜਾ 20-25 ਲੱਖ ਰੁਪਏ ਉੱਥੇ ਨੁਕਸਾਨ ਹੋ ਗਿਆ।
35 ਲੱਖ ਹੈਗਾ ਉਹ ਇਸ ਤਰੀਕੇ ਨਾਲ ਪਿਆ ਤੇ ਲੋਕਾਂ ਨੇ ਜਿਹੜਾ ਉਹ ਤਾਨੇ ਵਾਲਾ ਕੰਮ ਹੈਗਾ ਸੀ, ਉਹ ਕਿਵੇਂ ਲੋਕਾਂ ਨੂੰ ਹੋਇਆ ਕਿ ਭੈਣ ਨੇ ਫੌਜੀ ਦਾ ਥੋੜਾ ਨਾ ਉਜਾੜਿਆ, ਫੌਜੀ ਨੇ ਕਿਹਾ ਹੋਣਾ ਤਾਂ ਭੈਣ ਨੇ ਕੰਮ ਸ਼ੁਰੂ ਕੀਤਾ ਹੋਣਾ।
ਜੀ, ਹੁਣ ਵੀ ਲੋਕੀ ਇਹੀ ਕਹਿੰਦੇ ਕਿ ਤੈਨੂੰ ਫੌਜੀ ਨੇ ਰੇਹੜੀ ਲਵਾਈ ਹੋਣੀ ਹੈ, ਬਟ ਐਦਾਂ ਦਾ ਕੁਝ ਨਹੀਂ ਹੈਗਾ। ਜਦੋਂ ਤੁਹਾਡਾ ਹਮਸਫਰ ਤੁਹਾਡਾ ਸਾਥ ਦਿੰਦਾ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਆ ਕਿ ਤੁਸੀਂ ਵੀ ਕੁਛ ਨਾ ਕੁਛ ਜ਼ਿੰਦਗੀ 'ਚ ਕਰੋ। ਦੀ ਕਿਰਪਾ ਨਾਲ ਗੱਡੀਆਂ 'ਚ ਘੁੰਮਦੇ ਸੀ, ਅੱਜ ਸ਼ਾਇਦ ਔਕਾਤ ਇੱਕ ਸਾਈਕਲ ਲੈਣ ਦੀ ਵੀ ਨਹੀਂ ਹੈ। ਉਹ ਚੀਜ਼ਾਂ ਮਤਲਬ ਮੇਰੇ ਦਿਲ ਨੂੰ ਪਤਾ ਆ ਕਿ ਮਤਲਬ, ਪਰ ਉਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਆਪਣੀ ਸਿਹਤ ਦਾ ਨੁਕਸਾਨ ਔਰ ਆਪਣੇ ਬੱਚੇ ਦਾ ਨੁਕਸਾਨ ਨਹੀਂ ਨਾ ਕਰ ਸਕਦੀ ਕਿ।
ਮੇਨ ਹੁੰਦਾ ਹਮ ਸਫਰ, ਉਹ ਫੌਜੀ ਵੀਰ ਤੁਹਾਡਾ ਹਮੇਸ਼ਾ ਸਾਥ ਤੁਹਾਡੇ ਨਾਲ ਦੇ ਰਿਹਾ।
ਜੀ ਬਿਲਕੁਲ ਸਰ, ਉਹਨਾਂ ਨੇ ਜਿੰਨਾ ਮੇਰਾ ਸਾਥ ਦਿੱਤਾ ਕਦੀ ਕੋਈ ਕਿਸੇ ਦਾ ਨਹੀਂ ਦੇ ਸਕਦਾ ਤੇ ਮੈਨੂੰ ਲੱਗਦਾ ਹੈ ਕਿ ਮੈਂ ਜ਼ਿੰਦਗੀ 'ਚ ਜੇ ਉਹਨਾਂ ਲਈ 1% ਵੀ ਕੁਝ ਕਰ ਪਾਈ ਤਾਂ ਮੈਂ ਆਪਣਾ ਮੇਰਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਊਗਾ। ਹੁਣ ਉਹ ਦੁੱਖ ਰੋਣ ਨਾਲ ਤਾਂ ਉਹ ਦੁੱਖ ਪੂਰਾ ਨਹੀਂ ਹੋ ਸਕਦਾ, ਪਰ ਮੈਂ ਆਪਣਾ ਹਰ ਮਤਲਬ ਜੋ ਵੀ ਮੇਰੀ ਜਵੈਲਰੀ ਸੀ ਸਾਰੀ ਮੈਂ ਉਹਦੇ ਵਿੱਚ ਹੀ ਲਗਾ ਦਿੱਤੀ।
ਸਾਰਾ ਗਹਿਣਾ ਜਿਹੜਾ ਗੱਟਾ ਹੁੰਦਾ।
ਜੋ ਵੀ ਸੇਵਿੰਗ ਸੀਗੀ ਸਾਰਾ ਕੁਝ, ਈਵਨ ਕਿ ਮੈਂ 2-3 ਸਾਲ ਤਾਂ ਇਦਾਂ ਦਾ ਵੀ ਸੀਗਾ ਕਿ ਮੈਂ ਕੋਈ ਸੂਟ ਤੱਕ ਨਹੀਂ ਸਵਾ ਕੇ ਦੇਖਿਆ ਸੀ। ਤਾਂ ਮੈਨੂੰ ਇੰਨਾ ਕੁ ਰੋਣਾ ਆਇਆ ਸੀ ਜਦੋਂ ਮੈਂ ਲਗਾਏ ਸੀ, ਮੈਂ ਬਹੁਤ ਲਿਟਰਲੀ ਮੇਰਾ ਬੇਟਾ ਵੀ ਬਹੁਤ ਰੋਇਆ ਸੀ ਕਿ ਮੰਮਾ ਆਪਾਂ ਰੋਡ ਤੇ ਕਿਉਂ ਖੜੇ ਆ, ਕਿ ਸ਼ਾਇਦ ਅਸੀਂ ਵੀ ਮਤਲਬ ਮਾਰਕੀਟ 'ਚ ਆਪਾਂ ਵੀ ਖਾਣ ਪੀਣ ਜਾਂਦੇ ਹੁੰਦੇ ਸੀ, ਘੁੰਮਣ ਜਾਂਦੇ ਸੀ, ਕਦੇ 3v2 ਚੱਲ ਗਏ। ਪਰ ਮੈਂ ਇਹਨੂੰ ਵੀ ਹੌਸਲਾ ਦਿੱਤਾ, ਕੋਈ ਗੱਲ ਨਹੀਂ ਪੁੱਤ, ਅੱਜ ਆਪਾਂ ਦੁਬਾਰਾ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ ਤੇ ਵਾਹਿਗੁਰੂ ਨੇ ਆਪਣਾ ਬਹੁਤ ਵਧੀਆ ਸਾਥ ਦੇਣਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi. ਇੱਕ ਭੈਣ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਭੈਣ ਦੇ ਵੱਲੋਂ ਕਿ ਮੈਨੂੰ ਕਮੈਂਟ ਆਏ ਨੇ ਕਿ ਘਰ ਵਾਲੇ ਨੂੰ ਉਜਾੜ ਕੇ ਬੜੀ ਖੁਸ਼ ਹੈਗੀ ਹੈ ਤੇ 35 ਲੱਖ ਜਿਹੜਾ ਉਜਾੜਿਆ ਹੈ ਉਹ ਫਰੂਟ ਚਾਟ ਵੇਚ ਕੇ ਨਹੀਂ ਪੂਰਾ ਹੋਣਾ। ਇਹ ਲੋਕਾਂ ਵੱਲੋਂ ਕਮੈਂਟ ਕੀਤੇ ਗਏ ਤੇ ਉਸ ਤੋਂ ਬਾਅਦ ਭੈਣ ਨੇ ਜਵਾਬ ਦਿੱਤਾ ਤੇ ਉਸ 35 ਲੱਖ ਦੀ ਕਹਾਣੀ ਵੀ ਜਾਣਾਂਗੇ। ਸਾਡੇ ਨਾਲ ਭੈਣ ਵੀ ਮੌਜੂਦ ਨੇ, ਜਿਨ੍ਹਾਂ ਨੇ ਇਹ ਕਿਹਾ ਕਿ ਮੇਰਾ ਬੇਟਾ ਵੀ ਖੁਸ਼ ਹੈਗਾ ਜਦੋਂ ਫੌਜੀ ਸਾਹਿਬ ਫੋਨ ਕਰਦੇ ਨੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ, ਤੁਹਾਡਾ ਨਾਮ ਜਾਣਨਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹੈ ਜੀ ਪਰਮਜੀਤ ਕੌਰ।
ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਹੈ। ਤੁਹਾਡੇ ਸਭ ਤੋਂ ਪਹਿਲਾਂ ਤੁਹਾਡੇ ਹਸਬੰਡ ਦੱਸਿਓ ਕੀ ਕਰਦੇ ਆ ਜੀ?
ਹਸਬੰਡ ਮੇਰੇ ਆਰਮੀ 'ਚ ਜੌਬ ਕਰਦੇ।
ਫੌਜੀ ਹੈਗੇ ਆ।
ਹਾਂਜੀ।
ਤੇ ਤੁਸੀਂ ਉਹ ਜਿਹੜੀ ਇੱਕ ਸ਼ਬਦ ਤੁਹਾਡੇ ਨਿਕਲ ਰਹੇ ਸੀ, ਕਹਿੰਦੇ ਵੀ ਮੇਰੇ ਘਰ ਵਾਲੇ ਨੂੰ ਤਾਂ ਪਰਵਾਹ ਨਹੀਂ ਹੈਗੀ, ਲੋਕਾਂ ਦੇ ਢਿੱਡਾਂ ਪੀੜੀ ਹੋ ਰਹੀ, ਉਹ ਥੋੜੀ ਕਹਾਣੀ ਜਾਣਾਂਗੇ, ਉਹ ਸ਼ਬਦ ਕਿਉਂ ਨਿਕਲੇ ਸੀ?
ਪਹਿਲਾਂ ਦੋ ਵੀਡੀਓਜ਼ ਆ ਗਈਆਂ ਸੀ ਤੇ ਉਹਦੇ ਵਿੱਚ ਲੋਕਾਂ ਨੇ ਕਿਹਾ ਸੀ ਕਿ ਬੜੀ ਖੁਸ਼ ਹੈ ਘਰ ਵਾਲੇ ਨੂੰ ਉਜਾੜ ਕੇ, ਤੇ ਇਸ ਕਰਕੇ ਉਹ ਜਿਹੜੇ ਸ਼ਬਦ ਹੈ ਇਸ ਕਰਕੇ ਨਿਕਲੇ ਸੀ, ਕਿਉਂਕਿ ਹਸਬੈਂਡ ਮੇਰੇ ਹੁਣ ਵੀ ਮੈਨੂੰ ਇਹੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆ ਜਿਹੜੇ ਉਹ ਆਉਂਦੇ ਜਾਂਦੇ ਰਹਿੰਦੇ, ਇਨਸਾਨ ਹਮੇਸ਼ਾ ਤੰਦਰੁਸਤ ਹੋਣਾ ਚਾਹੀਦਾ, ਕੋਈ ਗੱਲ ਨਹੀਂ, ਪੈਸਾ ਆਉਂਦੀ ਜਾਂਦੀ ਚੀਜ਼ ਹੈ, ਉਹ ਇਸ ਕਰਕੇ ਆਂਦਾ ਜਾਂਦਾ ਰਹੇਗਾ ਤੇ ਪੈਸੇ ਦੀ ਪਰਵਾਹ ਨਹੀਂ ਕਰਨੀ, ਮੇਰੇ ਬੱਚੇ ਦਾ ਤੇ ਆਪਣਾ ਧਿਆਨ ਰੱਖ, ਕੋਈ ਗੱਲ ਨਹੀਂ, ਪੈਸੇ ਕਦੀ ਨਾ ਕਦੀ ਪੂਰੇ ਹੋ ਜਾਂਦੇ ਆ।
ਮਤਲਬ ਉਹ 35 ਲੱਖ ਦਾ ਜਦੋਂ ਜ਼ਿਕਰ ਹੁੰਦਾ ਤੇ ਇਹ ਇਸ ਛੋਟੂ ਦਾ ਫੌਜੀ ਸਾਹਿਬ ਕਹਿੰਦੇ ਨੇ ਵੀ ਉਹ ਠੀਕ ਹੈਗਾ, ਵੀ ਇੰਨੀ ਲੇਟ ਤੱਕ ਤੁਸੀਂ ਇੱਥੇ ਦੁਕਾਨ ਲਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਉਹਨਾਂ ਨੂੰ ਇਹੀ ਫਿਕਰ ਹੁੰਦੀ ਹੈ ਕਿ ਮੈਂ ਇੱਥੇ ਮਤਲਬ ਬੇਟਾ ਮੇਰੇ ਨਾਲ ਪੂਰਾ ਸਟਰਗਲ ਕਰਦਾ ਹੈ, ਇਹ ਨਾਲ ਖੜਾ ਹੁੰਦਾ ਆ, ਇਸ ਕਰਕੇ ਉਹ ਜ਼ਿਆਦਾ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਬੱਚੇ ਨਾਲ ਥੋੜਾ ਜਿਹਾ ਸਰਵਾਈਵ ਕਰਨਾ ਉੱਥੇ।
ਹੂੰ ਹੂੰ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਾਂਗੇ ਭੈਣ ਦੀ ਸਾਰੇ ਮਦਦ ਜ਼ਰੂਰ ਕਰਨ ਇੱਥੇ ਆ ਕੇ, ਤੇ ਰਾਤ 10 ਵਜੇ ਤੱਕ ਤੁਸੀਂ ਇੱਥੇ ਰੁਕਦੇ ਹੋ?
ਜੀ ਸਰ, ਕਈ ਵਾਰੀ 10 ਵੱਜ ਜਾਂਦੇ ਨੇ ਕੰਮ।
ਤੇ 10 ਵਜੇ ਤੱਕ ਤੁਸੀਂ ਇੱਥੇ ਰੁਕੇ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ।
ਤੇ ਅਸੀਂ ਉਹ 35 ਲੱਖ ਦੀ ਜਿਹੜੀ ਕਹਾਣੀ ਦਾ ਜ਼ਿਕਰ ਹੁੰਦਾ, ਉਹ ਲੋਕ ਬੜੇ ਤੁਹਾਨੂੰ ਲੋਕ ਕਹਿ ਰਹੇ ਨੇ ਧੀਏ ਤੂੰ ਲੱਗੀ ਰਹਿ, ਭੈਣੇ ਤੂੰ ਲੱਗੀ ਰਹਿ, ਇਹ ਲੋਕਾਂ ਨੇ ਤਾਨੇ, ਉਹ 35 ਲੱਖ ਦੀ ਕਹਾਣੀ ਥੋੜੀ ਸੁਣਨਾ ਚਾਹਾਂਗੇ।
ਸਰ, 35 ਲੱਖ ਦੀ ਕਹਾਣੀ ਇਦਾਂ ਸੀਗੀ ਕਿ 2020 ਕਰੋਨਾ ਤੋਂ ਪਹਿਲਾਂ ਮੇਰਾ ਬੁਟੀਕ ਸੀਗਾ। ਮਤਲਬ ਉਸ ਤੋਂ ਬਾਅਦ ਕੀ ਹੋਇਆ, ਬੁਟੀਕ ਦਾ ਮੈਨੂੰ ਲੱਗਿਆ ਕਿ ਮੇਰਾ ਬੁਟੀਕ ਦਾ ਜਿਹੜਾ ਕੰਮ ਸੀ ਬਹੁਤ ਵਧੀਆ ਚੱਲ ਰਿਹਾ ਸੀ, ਤੇ ਬੁਟੀਕ ਦੇ ਕੰਮ ਦੇ ਵਿੱਚ ਹੀ ਮੈਂ ਕੱਪੜੇ ਦੀ ਦੁਕਾਨ ਖੋਲ੍ਹ ਲਈ ਸੀਗੀ ਤੇ ਕੱਪੜਾ ਪਾ ਲਿਆ ਸੀ। ਉਹਦੇ ਕੱਪੜੇ ਦੇ ਵਿੱਚ ਮੈਨੂੰ ਕਾਫੀ ਨੁਕਸਾਨ ਹੋ ਗਿਆ ਸੀ, ਮਤਲਬ 8 ਤੋਂ 10 ਲੱਖ ਦਾ ਜਿਹੜਾ ਨੁਕਸਾਨ ਸੀ ਉਹ ਹੋ ਗਿਆ ਸੀ। ਉਸ ਤੋਂ ਬਾਅਦ ਵੀ ਮੈਨੂੰ ਸੀਗਾ ਕਿ ਚਲੋ ਕੋਈ ਨਹੀਂ, ਹੁਣ ਇੱਕ ਪਾਸੇ ਜਿਹੜਾ ਦਰਵਾਜ਼ਾ ਹੈ ਉਹ ਬੰਦ ਹੋ ਗਿਆ। ਫਿਰ ਮੈਂ ਸੋਚਿਆ ਕਿ ਚਲੋ ਕੋਈ ਨਹੀਂ, ਕਰੋਨਾ ਤੋਂ ਬਾਅਦ ਕਿਉਂਕਿ ਸਟੇਬਿਲਿਟੀ ਕਿਤੇ ਵੀ ਨਹੀਂ ਰਹੀ, ਕੋਈ ਵੀ ਕੰਮ ਹੈ ਜਿਹੜੇ ਲੋਕਾਂ ਦੇ ਬੜੇ ਬੜੇ ਕਾਰੋਬਾਰ ਜਿਹੜੇ ਠੱਪ ਹੋ ਗਏ। ਫਿਰ ਮੈਂ ਸੋਚਿਆ ਕਿ ਨਹੀਂ, ਬਿਜ਼ਨਸ ਕਰਨ ਨਾਲੋਂ ਚੰਗਾ ਕਿ ਘਰੇ ਕੋਈ ਕੰਮ ਕਰ ਲਓ। ਫਿਰ ਮੈਂ ਮਤਲਬ ਸਟਾਕ ਮਾਰਕੀਟ ਬਾਰੇ ਮੈਨੂੰ ਪਤਾ ਚੱਲਿਆ, ਫਿਰ ਕੁਝ ਸੇਵਿੰਗ ਸੀਗੀਆਂ ਕਾਫੀ, ਮਤਲਬ ਉਸ ਤੋਂ ਪਹਿਲਾਂ ਵੀ ਸਟਰਗਲ ਰਿਹਾ, ਜਿੱਦਾਂ ਰੀਅਲ ਸਟੇਟ 'ਚ ਵੀ ਕੰਮ ਕੀਤਾ, ਟਿਫਨ ਸਰਵਿਸ ਦਾ ਵੀ ਕੰਮ ਕੀਤਾ, ਬੁਟੀਕ ਦਾ ਵੀ ਕੰਮ ਕੀਤਾ। ਫਿਰ ਉਸ ਤੋਂ ਬਾਅਦ ਕੁਝ ਸੇਵਿੰਗ ਆਪਣੀਆਂ ਸੀਗੀਆਂ, ਕੁਝ ਹਸਬੈਂਡ ਦੀਆਂ ਸੀਗੀਆਂ, ਮੈਂ ਉਹ ਲਗਾ ਬੈਠੀ ਤੇ ਮਤਲਬ 3-4 ਸਾਲ ਉਹ ਸਟਾਕ ਮਾਰਕੀਟ ਦੇ ਵਿੱਚ ਜਿਹੜਾ 20-25 ਲੱਖ ਰੁਪਏ ਉੱਥੇ ਨੁਕਸਾਨ ਹੋ ਗਿਆ।
ਮਤਲਬ ਸਾਰਾ ਕੁੱਲ ਮਿਲਾ ਕੇ ਜਿਹੜਾ 35 ਲੱਖ ਦਾ ਘਾਟਾ ਸੀ ਉਹ ਪੈ ਗਿਆ।
ਹਾਂ, ਉਹ ਬਿਲਕੁਲ ਸਰ।
ਮਤਲਬ ਉਹ ਜਿਹੜਾ 35 ਲੱਖ ਹੈਗਾ ਉਹ ਇਸ ਤਰੀਕੇ ਨਾਲ ਪਿਆ, ਤੇ ਲੋਕਾਂ ਨੇ ਜਿਹੜਾ ਉਹ ਤਾਨੇ ਵਾਲਾ ਕੰਮ ਹੈਗਾ ਸੀ, ਉਹ ਕਿਵੇਂ ਲੋਕਾਂ ਨੂੰ ਹੋਇਆ ਕਿ ਭੈਣ ਨੇ ਫੌਜੀ ਦਾ ਥੋੜਾ ਨਾ ਉਜਾੜਿਆ, ਫੌਜੀ ਨੇ ਕਿਹਾ ਹੋਣਾ ਤਾਂ ਭੈਣ ਨੇ ਕੰਮ ਸ਼ੁਰੂ ਕੀਤਾ ਹੋਣਾ।
ਜੀ, ਹੁਣ ਵੀ ਲੋਕੀ ਇਹੀ ਕਹਿੰਦੇ ਕਿ ਤੈਨੂੰ ਫੌਜੀ ਨੇ ਰੇਹੜੀ ਲਵਾਈ ਹੋਣੀ ਹੈ, ਬਟ ਐਦਾਂ ਦਾ ਕੁਝ ਨਹੀਂ ਹੈਗਾ। ਜਦੋਂ ਤੁਹਾਡਾ ਹਮਸਫਰ ਤੁਹਾਡਾ ਸਾਥ ਦਿੰਦਾ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਆ ਕਿ ਤੁਸੀਂ ਵੀ ਕੁਛ ਨਾ ਕੁਛ ਜ਼ਿੰਦਗੀ 'ਚ ਕਰੋ।
ਹੁਣ ਕੀ ਕਹਿੰਦੇ ਨੇ, ਫਰੂਟ cream ਲਾ ਕੇ 35 ਲੱਖ ਪੂਰੇ ਹੋ ਜਾਣਗੇ?
ਸਰ, ਤੰਦਰੁਸਤੀ ਦੇ 35 ਕਰੋੜ ਵੀ ਪੂਰਾ ਹੋ ਜਾਣਾ। ਕੋਈ ਹੌਸਲੇ ਬੁਲੰਦ ਹੋਣੇ ਚਾਹੀਦੇ, ਤੰਦਰੁਸਤੀ ਹੋਣੀ ਚਾਹੀਦੀ। ਵਾਹਿਗੁਰੂ ਤੋਂ ਹਮੇਸ਼ਾ ਅਰਦਾਸ ਇਹੀ ਕਰੀਦੀ ਸਵੇਰੇ ਉੱਠ ਕੇ ਕਿ ਬਸ ਰੱਬਾ ਤੰਦਰੁਸਤੀ ਦਈ, ਸਰੀਰ ਚੱਲਦਾ ਫਿਰਦਾ ਰਹੇ, ਕੋਈ ਗੱਲ ਨਹੀਂ, 35 ਲੱਖ ਕਿਆ 35 ਕਰੋੜ ਵੀ।
ਭੈਣ, ਮੈਂ ਵੇਖਿਆ ਭੈਣ ਤੁਸੀਂ ਇਮੋਸ਼ਨਲ ਵੀ ਹੋ ਰਹੇ ਹੋ, ਉਦੋਂ ਕੀ ਫੀਲ ਕੀ ਹੈਗਾ ਸੀ ਜਦੋਂ ਹੋਇਆ ਸੀ, ਉਹ ਚੀਜ਼ ਨੂੰ ਅਸੀਂ ਜਾਣਨਾ ਚਾਹਾਂਗੇ, ਕਿਉਂਕਿ ਜਿਹੜਾ ਮੀਡੀਅਮ ਬੰਦਾ ਹੁੰਦਾ, ਮੱਧ ਵਰਗ ਦਾ ਇੰਨਾ ਨੁਕਸਾਨ ਹੋ ਜਾਏ ਤਾਂ ਬੜਾ ਬੰਦਾ ਰੋਂਦਾ ਬੈਠ ਕੇ ਚੀਜ਼ਾਂ ਨੂੰ।
ਸਰ, ਰੋਣ ਨਾਲ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ। ਰੋਇਆ ਤਾਂ ਮਰੇ ਬੰਦੇ ਨੂੰ ਜਾਂਦਾ ਹੈ, ਜਿੰਦੇ ਬੰਦੇ ਨੂੰ ਕਿਉਂ ਰੋਣਾ ਆਪਾਂ?
ਹੂੰ ਹੂੰ
ਜਦੋਂ ਵਾਹਿਗੁਰੂ ਨੇ ਸਾਨੂੰ ਇੰਨੇ ਸੋਹਣੇ ਹੱਥ ਪੈਰ ਦਿੱਤੇ ਆ, ਉਹ ਮਤਲਬ ਸਿਰਫ ਘਰੇ ਬਹਿਣ ਲਈ ਥੋੜੀ ਦਿੱਤੇ ਆ। ਮਿਹਨਤ ਕਰ ਰਹੇ ਆ, ਕੋਈ ਚੱਕਰ ਨਹੀਂ ਆ, ਕੋਈ ਉਹ ਨਹੀਂ ਹੈਗਾ, ਸਾਰਾ ਕੁਝ ਹੋ ਜਾਂਦਾ ਹੁੰਦਾ, ਬਸ ਹੌਸਲਾ ਚਾਹੀਦਾ।
ਹੂੰ ਹੂੰ ਨਹੀਂ, ਮਤਲਬ ਜਦੋਂ ਪਹਿਲੀ ਵਾਰੀ 25-30 ਲੱਖ ਜਦੋਂ ਇੰਨਾ ਘਾਟਾ ਪਿਆ ਤਾਂ ਫਿਰ ਇੱਕ ਵਾਰ ਤਾਂ ਮੱਥੇ ਤੇ ਹੱਥ ਰੱਖ ਕੇ ਬੈਠੇ ਹੋਣੇ ਨੇ।
ਸਰ ਜ਼ਰੂਰ, ਅਸੀਂ ਕਦੀ ਵਾਹਿਗੁਰੂ ਦੀ ਕਿਰਪਾ ਨਾਲ ਗੱਡੀਆਂ 'ਚ ਘੁੰਮਦੇ ਸੀ, ਅੱਜ ਸ਼ਾਇਦ ਔਕਾਤ ਇੱਕ ਸਾਈਕਲ ਲੈਣ ਦੀ ਵੀ ਨਹੀਂ ਆ। ਉਹ ਚੀਜ਼ਾਂ ਮਤਲਬ ਮੇਰੇ ਦਿਲ ਨੂੰ ਪਤਾ ਆ ਕਿ ਮਤਲਬ, ਪਰ ਉਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਆਪਣੀ ਸਿਹਤ ਦਾ ਨੁਕਸਾਨ ਔਰ ਆਪਣੇ ਬੱਚੇ ਦਾ ਨੁਕਸਾਨ ਨਹੀਂ ਨਾ ਕਰ ਸਕਦੀ ਕਿ ਹਾਂ, ਉਹ ਜੋ ਹੋਣਾ ਸੀ ਉਹ ਹੋ ਚੁੱਕਿਆ, ਹੁਣ ਉਹ ਰਿਕਵਰ ਨਹੀਂ ਕੀਤਾ ਜਾ ਸਕਦਾ। ਪਰ ਹਾਂ, ਹੁਣ ਜੇ ਅਸੀਂ ਅੱਗੇ ਵਧਣਾ ਤਾਂ ਸਾਨੂੰ ਅੱਗੇ ਨੂੰ ਹੀ ਦੇਖਣਾ ਪੈਣਾ, ਪਿੱਛੇ ਨਹੀਂ ਨਾ ਦੇਖ ਸਕਦੇ ਆਪਾਂ।
ਮਤਲਬ ਮੇਨ ਹੁੰਦਾ ਹਮ ਸਫਰ, ਉਹ ਫੌਜੀ ਵੀ ਤੁਹਾਡਾ ਹਮੇਸ਼ਾ ਸਾਥ ਤੁਹਾਡੇ ਨਾਲ ਦੇ ਰਿਹਾ।
ਜੀ, ਬਿਲਕੁਲ ਸਰ, ਉਹਨਾਂ ਨੇ, ਮੈਂ ਕਹਿੰਦੀ ਸ਼ਾਇਦ ਉਹਨਾਂ ਨੇ ਜਿੰਨਾ ਮੇਰਾ ਸਾਥ ਦਿੱਤਾ ਕਦੀ ਕੋਈ ਕਿਸੇ ਦਾ ਨਹੀਂ ਦੇ ਸਕਦਾ। ਤੇ ਮੈਨੂੰ ਲੱਗਦਾ ਹੈ ਕਿ ਮੈਂ ਜ਼ਿੰਦਗੀ 'ਚ ਜੇ ਉਹਨਾਂ ਲਈ 1% ਵੀ ਕੁਝ ਕਰ ਪਾਈ ਤਾਂ ਮੈਂ ਆਪਣਾ ਮੇਰਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਊਗਾ ਇੰਨੇ 'ਚ।
ਮਤਲਬ ਹੁਣ ਇੱਕ ਅਸੀਂ ਛੋਟੂ ਵੀ, ਇਹਦਾ ਨਾਮ ਕੀ ਹੈਗਾ? ਉਰੇ ਆ ਵੀਰੇ।
ਸਰ, ਇਹਦਾ ਨਾਮ ਰਣਜੋਤ ਸਿੰਘ ਹੈ ਜੀ।
ਰਣਜੋਤ ਵੀਰੇ, ਤੂੰ ਵੀ ਕਰਦਾ ਮੰਮਾ ਨਾਲ ਮਦਦ?
ਹਾਂਜੀ।
ਹੈ?
ਹਾਂਜੀ।
ਹਾਂਜੀ। ਤੇ ਪਾਪਾ ਠੀਕ ਨੇ? ਫੌਜ 'ਚ ਸੇਵਾ ਕਰ ਰਹੇ ਨੇ ਦੇਸ਼ ਦੀ?
ਹਾਂਜੀ।
ਇਹਨੂੰ ਸਾਰਾ ਪਤਾ ਹੋਣਾ ਪਾਪਾ ਦਾ।
ਹਾਂਜੀ, ਬਿਲਕੁਲ ਸਰ, ਇਹਨੂੰ ਪਤਾ ਹੈ
ਤੇ ਉਹ ਫੋਨ ਕਰਦੇ ਨੇ ਫਿਰ ਇਹਦਾ ਫਿਰ ਹਾਲ ਪੁੱਛਦੇ ਨੇ, ਲੇਟ ਤੱਕ ਇੱਥੇ ਨਾਲ ਰਹਿੰਦਾ ਹੈ।
ਜੀ। ਇਹੀ ਜ਼ਿਆਦਾ ਅਟੈਂਡ ਕਰਦਾ ਆਪਣੇ ਪਾਪਾ ਦਾ ਫੋਨ, ਮੈਂ ਤਾਂ ਥੋੜਾ ਬਿਜ਼ੀ ਹੁੰਨੀ ਆ। ਹਾਂਜੀ
ਤੇ ਮਤਲਬ ਇੱਕ ਪਰਿਵਾਰ ਹੁੰਦਾ, ਪਰਿਵਾਰ 'ਚ ਹੋਰ ਕੌਣ ਕੌਣ ਜੀ ਹੈਗੇ ਆ?
ਸਰ, ਪਰਿਵਾਰ 'ਚ ਵੈਸੇ ਸਾਡੀ ਨਿਊਕਲੀਅਰ ਫੈਮਿਲੀ ਆ।
ਅੱਛਾ।
ਹਾਂਜੀ।
ਤੇ ਹੁਣ ਮਤਲਬ ਇੱਕ ਹੁੰਦਾ ਹੁਣ ਫੌਜੀ ਤੁਹਾਡੇ ਹਸਬੰਡ ਤੁਹਾਡਾ ਇੰਨਾ ਸਾਥ ਦੇ ਰਹੇ ਨੇ, ਪਰਿਵਾਰ ਦਾ ਸਾਥ ਜ਼ਰੂਰੀ। ਹੁਣ ਕੀ ਆਸ ਕੀ ਹੈਗੀ ਆਉਣ ਵਾਲੇ ਸਮੇਂ 'ਚ? ਉਹਨਾਂ ਨੂੰ ਪਤਾ ਕੀ ਹੈ, ਲੋਕ ਤੁਹਾਡੇ ਇਮੋਸ਼ਨ ਨਾਲ ਬੜੇ ਜੁੜੇ ਹੋਏ ਨੇ, ਤੇ ਉਹ ਅਸੀਂ ਉਹਨਾਂ ਨੂੰ ਐਡਰੈਸ ਵੀ ਦੱਸਾਂਗੇ, ਇੱਥੇ ਲੋਕ ਆਉਣ। ਆਸ ਕੀ ਹੈਗੀ ਅੱਗੇ ਹੁਣ?
ਆਸ ਤਾਂ ਸਰ ਇਹੀ ਹੈ ਕਿ ਵੱਧ ਤੋਂ ਵੱਧ ਸਪੋਰਟ ਕਰੋ, ਕੁਆਲਿਟੀ ਚੈੱਕ ਕਰੋ, ਇੱਕ ਵਾਰੀ ਖਾਓ ਆ ਕੇ ਜ਼ਰੂਰ ਚੀਜ਼ ਨੂੰ। ਤੁਸੀਂ ਮਤਲਬ ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਨਾ ਬਣਦਾ ਹੈ ਕਿ ਬਿਲਕੁਲ ਹਾਈਜੀਨ ਤਰੀਕੇ ਨਾਲ ਘਰ ਦੇ ਵਿੱਚ ਬਣਾਉਂਦੇ ਆ, ਤਿਆਰ ਕਰਦੇ ਆ।
ਏਡਾ ਵੱਡਾ ਕੰਮ ਸਟਾਕ ਮਾਰਕੀਟ, ਤੁਸੀਂ ਪੜ੍ਹੇ ਕਿੰਨਾ ਹੋਏ ਹੋ ਪਹਿਲਾਂ ਇਹ ਦੱਸੋ?
ਸਰ, ਬੜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਪਲੱਸ ਡਿਪਲੋਮਾ ਕੀਤਾ ਹੋਇਆ ਕੰਪਿਊਟਰ ਦਾ।
ਅੱਛਾ, ਜੋ ਤੁਸੀਂ ਪੜ੍ਹੇ, ਮਤਲਬ ਪਹਿਲਾਂ ਪੜ੍ਹਾਈਆਂ ਨਹੀਂ ਕੰਮ ਆਈਆਂ, ਹੁਣ ਇਹ ਸੈੱਟ ਠੀਕ ਲੱਗਦਾ ਹੈ।
ਜੀ। ਲੋਕੀ ਤਾਂ ਇਹ ਵੀ ਕਹਿੰਦੇ ਕਿ ਪੜ੍ਹ ਲਿਖ ਲੈਂਦੀ, ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਕਿੰਨੀਆਂ ਕਿ ਜੌਬਸ ਮਿਲ ਰਹੀਆਂ, ਤੁਸੀਂ ਆਪ ਦੇਖ ਰਹੇ ਹੋ।
ਹੂੰ ਹੂੰ ਹੂੰ
ਉਹਨਾਂ ਲਈ ਕਿੰਨਾ ਕੁ ਕੁਛ, ਮਤਲਬ ਉਹ ਵੀ ਉਹੀ ਆ 15-20 ਹਜ਼ਾਰ ਲਈ ਧੱਕੇ ਖਾ ਰਹੇ ਆ।
ਹੂੰ ਤੇ ਹੁਣ ਸਵੇਰੇ ਸਵੇਰੇ ਫਿਰ ਤੁਸੀਂ ਆਉਂਦੇ ਹੋ ਇਹ ਚੱਕ ਕੇ, ਫਿਰ ਤੁਸੀਂ ਸਕੂਟੀ ਤੇ ਲੈ ਕੇ ਆਉਂਦੇ ਹੋ ਸਾਰਾ ਕੁਝ?
ਜ਼ਰੂਰੀ। ਜੀ, ਸਕੂਟੀ ਤੇ ਹੀ ਲੈ ਕੇ ਆਉਂਦੀ ਹਾਂ ਸਰ।
ਸਕੂਟੀ ਤੇ ਲੈ ਕੇ ਆਉਂਦੇ ਹੋ ਤੇ ਫਿਰ ਸਾਰਾ ਕੱਲਾ ਸਵੇਰੇ ਲੱਗਦੇ ਹੋ, ਫਰੂਟ ਲੈ ਕੇ ਆਉਂਦੇ ਹੋ, ਬਣਾਉਂਦੇ ਹੋ?
ਹਾਂਜੀ ਜੀ, ਸਵੇਰੇ ਪਹਿਲਾਂ ਮੰਡੀ ਜਾਈਦਾ ਆ, ਫਰੂਟ ਲੈ ਕੇ ਆਈਦੇ ਆ, ਫਿਰ ਉਹਨੂੰ ਸੰਭਾਲਣਾ, ਫਿਰ ਉਹਨੂੰ ਕੱਟਣਾ, ਧੋ ਸਵਾਰ ਕੇ ਫਿਰ ਤਿਆਰ ਕਰਨੀ, ਮਤਲਬ ਪੂਰਾ ਦਿਨ ਇਹਦੇ ਵਿੱਚ ਹੀ ਨਿਕਲ ਜਾਂਦਾ।
ਗੁਰੂ ਤੇ ਕਿੰਨਾ ਵਿਸ਼ਵਾਸ ਹੈਗਾ, ਵਾਹਿਗੁਰੂ ਤੇ? ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਡਾ ਜਿਹੜਾ ਪੰਜਾਬੀ ਹੈਗਾ, ਉਹਨੇ ਦੁੱਖ ਹੋਵੇ ਸੁੱਖ ਹੋਵੇ ਵਾਹਿਗੁਰੂ ਨੂੰ ਜ਼ਰੂਰ ਯਾਦ ਕਰਦਾ ਹੈ।
ਸਰ, ਵਾਹਿਗੁਰੂ ਤਾਂ ਕਹਿੰਦੇ ਆ ਨਾ, ਸਭ ਕੁਝ ਵਾਹਿਗੁਰੂ ਦਾ ਹੀ ਕੀਤਾ ਹੁੰਦਾ। ਆਪਾਂ ਸ਼ਾਇਦ ਭੁੱਲ ਜਾਂਦੇ ਆ, ਜਦੋਂ ਆਪਾਂ ਦੁੱਖ ਆਂਦਾ ਸ਼ਾਇਦ ਆਪਾਂ ਉਦੋਂ ਵਾਹਿਗੁਰੂ ਦਾ ਨਾ ਸ਼ੁਕਰ ਨਹੀਂ ਕਰਦੇ। ਜਦੋਂ ਸਾਡੇ ਕੋਲ ਸੁੱਖ ਹੁੰਦਾ ਉਦੋਂ ਸ਼ੁਕਰ ਕਰਨਾ ਭੁੱਲ ਜਾਂਦੇ ਆ, ਜਦੋਂ ਦੁੱਖ ਹੁੰਦਾ ਫਿਰ ਉਦੋਂ ਅਸੀਂ ਰੋਈ ਜਾਂਦੇ ਆ ਕਿ ਵਾਹਿਗੁਰੂ ਨੇ ਸਾਡਾ ਆਹ ਮਾੜਾ ਕਰ ਦਿੱਤਾ, ਆਹ ਮਾੜਾ ਕਰ ਦਿੱਤਾ। ਪਰ ਵਾਹਿਗੁਰੂ ਨੇ ਤੁਹਾਡੇ ਲਈ ਜੇ ਇੱਕ ਦਰਵਾਜ਼ਾ ਬੰਦ ਕੀਤਾ ਹੁੰਦਾ ਨਾ, ਚਾਰ ਦਰਵਾਜ਼ੇ ਤੁਹਾਡੇ ਲਈ ਪਹਿਲਾਂ ਹੀ ਖੋਲੇ ਹੁੰਦੇ ਆ ਜੀ।
ਹੁਣ ਤੁਹਾਨੂੰ ਲੱਗਦਾ ਹੈ ਕਿ ਉਹ ਦਰਵਾਜ਼ੇ ਖੁੱਲ ਗਏ ਨੇ, ਹੁਣ ਆਉਣ ਵਾਲੇ ਸਮੇਂ 'ਚ ਪੰਜਾਬੀ ਇੰਨੀ ਮਦਦ ਕਰਨਗੇ ਤੁਹਾਡੀ? ਕਿਉਂਕਿ ਮੈਂ ਐਡਰੈਸ ਤਾਂ ਫਿਰ ਜੇਕਰ ਐਡਰੈਸ ਵੀ ਦੱਸਾਂਗੇ ਵੀ ਤੁਹਾਡੇ ਇੱਥੇ ਕੱਲ ਨੂੰ ਰਸ਼ ਪੈ ਜਾਣਾ ਤੇ ਤੁਹਾਡੇ ਕੋਲੋਂ ਸੰਭਾਲੇ ਨਹੀਂ ਜਾਣੇ, ਕਿਉਂਕਿ ਲੋਕ ਲੱਭ ਰਹੇ ਨੇ ਕਿੱਥੇ ਭੈਣ ਹੈਗੇ ਆ।
ਜੀ ਬਿਲਕੁਲ ਸਰ, ਬਿਲਕੁਲ। ਇੱਕ ਵਾਹਿਗੁਰੂ ਵਾਲੀ ਐਡ ਹੋਰ ਕਰਦੀ ਆ।
ਹਾਂ, ਨਹੀਂ ਨਹੀਂ ਨਹੀਂ, ਮਤਲਬ ਇਹ ਜਿਹੜਾ ਐਡਰੈਸ ਹੈਗਾ ਇਹ ਵੀ ਲੋਕਾਂ ਨੂੰ ਇੱਕ ਵਾਰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਚਾਹਾਂਗੇ।
ਸਰ, ਐਡਰੈਸ ਹੈ ਜੀ ਗਿਲਕੋ ਬੰਗਲੋ ਗੇਟ ਨੰਬਰ 2 ਦੇ ਬਿਲਕੁਲ ਸਾਹਮਣੇ ਵਾਲੀ ਲਾਈਨ 'ਚ ਵੇਰਕਾ ਬੂਥ ਹੈ, ਵੇਰਕਾ ਬੂਥ ਦੇ ਸਾਹਮਣੇ ਹੀ ਇਸੇ ਲਾਈਨ 'ਚ ਪਾਰਕਿੰਗ ਹੈ, ਪਾਰਕਿੰਗ ਦੇ ਵਿੱਚ ਖੜੇ ਹੁੰਦੇ ਆ ਜੀ।
ਤੇ ਇਹ ਛੋਟੂ ਦੇ ਹੁਣ ਪੜ੍ਹਾਉਣ ਦੀ ਜਿਹੜੀ ਫੀਸ ਫੂਸ ਹੈਗੀ ਆ, ਹੁਣ ਤੁਸੀਂ ਇੱਥੋਂ ਕਰਕੇ ਜਾਂ ਫੌਜੀ ਸਾਹਿਬ ਉੱਥੋਂ ਕਰਾ ਰਹੇ ਨੇ?
ਨਹੀਂ, ਫਿਲਹਾਲ ਤਾਂ ਫੌਜੀ ਸਾਹਿਬ ਹੀ ਕਰ ਰਹੇ ਨੇ ਜੀ।
ਤੁਹਾਡਾ ਹਾਲੇ ਉਹ ਨਹੀਂ ਹੈ, ਹੱਥ ਨਹੀਂ ਖੁੱਲ ਰਿਹਾ ਜਿਵੇਂ ਅਸੀਂ ਕਹਿੰਦੇ ਆ।
ਜੀ ਜੀ ਬਿਲਕੁਲ ਸਰ, ਹਾਲੇ ਉਹਨਾਂ ਨਹੀਂ ਹੈਗਾ ਸ਼ਾਇਦ, ਬਾਕੀ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਹੋ ਜਾਏਗਾ। ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੇ ਜੰਤ ਉਪਾਇਨ ਤਿਨਾ ਵੀ ਰੋਜੀ ਦੇਈ। ਬਾਕੀ ਫੀਸਾਂ ਵੀ ਨਿਕਲਣਗੀਆਂ, ਸਾਰਾ ਕੁਝ ਹੌਲੀ ਹੌਲੀ ਆਪੇ ਹੀ ਹੋ ਜਾਏਗਾ ਵਾਹਿਗੁਰੂ ਦੇ।
ਬੜਾ ਹੌਸਲਾ ਬੜਾ ਮੈਂ ਤੁਹਾਡੇ ਦੇਖਿਆ, ਇੱਕ ਹੁੰਦਾ ਨਾ ਬੰਦਾ ਇੰਨਾ ਟੁੱਟ ਜਾਂਦਾ ਹੈ, ਫਿਰ ਇੰਨਾ ਜੁੜਦਾ ਹੈ। ਉਦੋਂ ਰਿਸ਼ਤੇਦਾਰ ਨਾਲ ਖੜੀ ਸੀ ਅਸੀਂ ਗੱਲ ਕਰੀਏ?
ਸਰ, ਰਿਸ਼ਤੇਦਾਰ ਕੋਈ ਨਹੀਂ ਖੜਿਆ। ਸਭ ਤੋਂ ਵੱਡੀ ਮੇਰੀ ਤਾਕਤ ਹੈ ਕਿ ਮੈਂ ਗੁਰਬਾਣੀ ਨਾਲ ਬਹੁਤ ਜੁੜੀ ਹੋਈ ਹਾਂ। ਮੈਂ ਮਤਲਬ ਬਸ ਹੋਰ ਸਾਰਾ ਕੁਝ ਜਿਹੜਾ ਮੈਨੂੰ ਹੌਸਲਾ ਹੈ ਨਾ, ਉਹਦੀ ਮੇਨ ਜਿਹੜੀ ਵਜ੍ਹਾ ਹੈ ਉਹ ਗੁਰਬਾਣੀ ਹੈ। ਬਸ ਪਾਠ ਹੈ, ਜਪਜੀ ਸਾਹਿਬ ਦਾ ਪਾਠ ਕਰ ਲਓ, ਰਹਿਰਾਸ ਦਾ ਪਾਠ ਕਰ ਲਓ, ਤੁਸੀਂ ਕਿੰਨਾ ਵੀ ਟੁੱਟੇ ਹੋ, ਕਿੰਨਾ ਵੀ ਤੁਹਾਡੀ ਜ਼ਿੰਦਗੀ 'ਚ ਔਖਾ ਟਾਈਮ ਹੈ ਨਾ, ਤੁਹਾਡਾ ਹੌਸਲਾ ਬੁਲੰਦ ਹੋ ਜਾਏਗਾ। ਬਸ ਤੁਸੀਂ ਕਦੇ ਵੀ ਪਾਠ ਕਰਨਾ ਨਾ ਛੱਡੋ।
ਫੌਜੀ ਸਾਹਿਬ ਡਿਊਟੀ ਤੇ ਹੁੰਦੇ, ਜਦੋਂ ਘਰੇ ਤੁਸੀਂ ਹੁੰਦੇ ਸੀ ਫਿਰ ਵੀਡੀਓ ਕਾਲ ਜਾਂ ਕਿਤੇ ਵੀ ਗੱਲ ਹੁੰਦੀ ਸੀ ਤੇ ਫਿਰ ਦਿਲ 'ਚ ਉਹਨਾਂ ਨੂੰ ਉਹ ਪੁੱਛਦੇ ਹੋਣੇ ਵੀ ਤੂੰ ਹੌਸਲਾ ਰੱਖ, ਕੀ ਕਹਿੰਦੇ ਹੁੰਦੇ ਸੀ?
ਸਰ, ਉਹ ਹਮੇਸ਼ਾ ਹੌਸਲਾ ਹੀ ਦਿੰਦੇ ਆ। ਉਹ ਹਮੇਸ਼ਾ ਇਹੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ, ਤੂੰ ਸਾਰਾ ਕੁਝ ਭੁੱਲ ਜਾ, ਤੂੰ ਸੋਚ ਕਿ ਕੁਝ ਹੋਇਆ ਹੀ ਨਹੀਂ ਹੈ, ਇਦਾਂ ਦਾ ਕੋਈ ਘਾਟਾ ਪਿਆ ਹੀ ਨਹੀਂ ਹੈ ਜਿਹੜਾ ਪੂਰਾ ਨਾ ਕੀਤਾ ਜਾ ਸਕੇ।
ਮਤਲਬ ਕੋਈ ਗੋਲੀਆਂ ਤਾਂ ਨਹੀਂ ਖਾਣੀ ਵੀ ਡਿਪਰੈਸ਼ਨ ਦੀਆਂ ਜਿਵੇਂ ਅਸੀਂ ਕਹਿੰਦੇ ਆ?
ਨਹੀਂ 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 ਸਰ, ਗੋਲੀਆਂ ਤਾਂ ਕਮਜ਼ੋਰ ਦਿਲ ਵਾਲੇ ਖਾਂਦੇ ਆ ਜੀ।
ਇੰਨਾ ਹੌਸਲਾ।
ਜੀ, ਇੰਨਾ ਹੌਸਲਾ ਜਿਹੜੇ ਵਾਹਿਗੁਰੂ ਨਾਲ, ਜਿਹਨੂੰ ਹੌਸਲਾ ਵਾਹਿਗੁਰੂ ਦਾ ਹੋਵੇ, ਉਹ ਕਦੀ ਗੋਲੀਆਂ ਨਹੀਂ ਖਾਂਦਾ ਜੀ।
ਤੇ ਉਹ ਵੀਡੀਓ ਤੋਂ ਬਾਅਦ ਕਿੰਨੇ ਕੁ ਲੋਕ ਜੁੜੇ ਸੀ ਤੁਹਾਡੇ ਨਾਲ ਫਿਰ?
ਵੀਡੀਓ ਤੋਂ ਬਾਅਦ ਕਾਫੀ ਲੋਕਾਂ ਨੇ ਪਿਆਰ ਦਿੱਤਾ, ਖਾਸ ਕਰਕੇ ਆਪਣੇ ਪੰਜਾਬੀ ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ, ਬਹੁਤ।
ਤੇ ਮੇਰਾ ਆਖਰੀ ਇਹ ਹੈਗਾ, ਭੈਣ ਦਾ ਹੁਣ ਆਖਰੀ ਸੁਪਨਾ ਕੀ ਹੈਗਾ ਵੀ ਹੁਣ ਇੱਥੋਂ ਕਿੱਥੇ ਤੱਕ ਪਹੁੰਚਣ ਦੀ ਸੁਪਨਾ ਹੈਗਾ?
ਸਰ, ਸੁਪਨਾ ਤਾਂ ਦੇਖੋ, ਇਨਸਾਨ ਹਮੇਸ਼ਾ ਜਦੋਂ ਸੋਝੀ ਸੰਭਾਲਦਾ ਉਦੋਂ ਤੋਂ ਸੁਪਨੇ ਦੇਖਣੇ ਸ਼ੁਰੂ ਕਰ ਦਿੰਦਾ। ਪਰ ਚਲੋ ਵਾਹਿਗੁਰੂ ਜਿੱਥੇ ਲੈ ਕੇ ਉਂਗਲੀ ਫੜਾਈ ਹੋਈ ਆ, ਜਿੱਥੇ ਲੈ ਕੇ ਜਾਉਂਗੇ ਉੱਥੇ ਤੁਰ ਪਾਵਾਂਗੇ।
ਕਰਜ਼ਾ ਵੀ ਚੱਕਣਾ ਪਿਆ ਸੀ?
ਸਰ, ਕਰਜ਼ਾ ਤਾਂ ਚਲੋ ਜ਼ਿੰਦਗੀ 'ਚ ਚੱਲਦਾ ਰਹਿੰਦਾ, ਜਦੋਂ ਔਖਾ ਟਾਈਮ ਆਉਂਦਾ ਫਿਰ ਕਰਜ਼ੇ ਤੋਂ ਬੰਦਾ ਕਰਜ਼ੇ ਤੋਂ ਕਰਜ਼ਾ ਚੁੱਕਦਾ ਹੀ ਹੈ।
ਮਤਲਬ ਜਿਹੜਾ ਅਸੀਂ ਉਸ ਸਮੇਂ ਕੀ ਹੁੰਦਾ, ਜਿਹੜਾ ਸਾਡਾ ਗਹਿਣਾ ਹੁੰਦਾ ਸੀ ਉਹਨੂੰ ਵਰਤਦੇ ਆ।
ਜੀ ਬਿਲਕੁਲ ਸਰ, ਉਹ ਸਟਾਕ ਮਾਰਕੀਟ 'ਚ ਮੈਂ ਜੋ ਵੀ ਮੇਰਾ ਗੋਲਡ ਸੀਗਾ, ਮੇਰੀ ਸੇਵਿੰਗ ਸੀਗੀ, ਮੈਂ ਸਾਰੀ ਸੇਲ ਕਰ ਦਿੱਤੀ ਸੀ।
ਆਜੋ ਆਜੋ ਆਜੋ, ਖਾ ਲਓ, ਆਜੋ ਆਜੋ, ਲੈ ਲਓ ਲੈ ਲਓ। ਅੱਛਾ, ਮਤਲਬ ਸਾਰੀ ਸੇਵਿੰਗ ਉਸ ਸਮੇਂ ਮਤਲਬ ਤੁਸੀਂ ਉਹ ਲੱਗ ਗਈ।
ਜੀ ਜੀ ਬਿਲਕੁਲ ਸਾਰੀ ਸਰ, ਮੈਂ ਸੇਵਿੰਗ ਗਵਾ ਦਿੱਤੀ ਸੀ। ਔਰ ਲੋਕਾਂ ਨੂੰ ਸ਼ਾਇਦ ਲੱਗਦਾ ਕਿ ਹਾਂ ਇਹਨਾਂ ਨੂੰ ਦੁੱਖ ਨਹੀਂ ਹੈਗਾ,
ਆਜੋ, ਤੁਸੀਂ ਖਾਣ ਵਾਸਤੇ ਆਏ ਹੋ ਨਾ? ਅੱਛਾ, ਵੈਸੇ ਆਏ।
ਲੋਕਾਂ ਨੂੰ ਸ਼ਾਇਦ ਲੱਗਦਾ ਹੈ ਕਿ ਦੁੱਖ ਨਹੀਂ ਹੈਗਾ। ਹੁਣ ਉਹ ਦੁੱਖ ਰੋਣ ਨਾਲ ਤਾਂ ਉਹ ਦੁੱਖ ਪੂਰਾ ਨਹੀਂ ਹੋ ਸਕਦਾ, ਪਰ ਮੈਂ ਆਪਣਾ ਹਰ ਮਤਲਬ ਜੋ ਵੀ ਮੇਰੀ ਜਵੈਲਰੀ ਸੀ ਸਾਰੀ ਮੈਂ ਉਹਦੇ ਵਿੱਚ ਹੀ ਲਗਾ ਦਿੱਤੀ ਸੀ।
ਅੱਛਾ, ਸਾਰਾ ਗਹਿਣਾ ਜਿਹੜਾ ਗੱਟਾ ਹੁੰਦਾ
ਜੋ ਵੀ ਸੇਵਿੰਗ ਸੀਗੀ ਸਾਰਾ ਕੁਝ, ਈਵਨ ਕਿ ਮੈਂ 2-3 ਸਾਲ ਤਾਂ ਇਦਾਂ ਦਾ ਵੀ ਸੀਗਾ ਕਿ ਮੈਂ ਕੋਈ ਸੂਟ ਤੱਕ ਨਹੀਂ ਸਵਾ ਕੇ ਦੇਖਿਆ ਸੀ।
ਅੱਛਾ, ਮੈਂ ਇੰਨਾ ਵੇਖਣਾ ਵੀ ਇੰਨਾ ਹੌਸਲਾ ਤੁਸੀਂ ਗੱਲ ਕਰਦੇ ਹੋ, ਬੰਦਾ ਮੈਂ ਜਿਵੇਂ ਬੰਦਾ ਕਹਿੰਦੇ ਨਾ ਕੁਛ ਕਿਸੇ ਨੂੰ ਅੱਜ 20 ਰੁਪਏ ਦਾ ਘਾਟਾ ਪੈ ਜਾਏ ਤਾਂ ਬੰਦਾ ਟੁੱਟ ਜਾਂਦਾ, ਇੱਥੇ ਲੋਕ ਇੰਨੇ ਇਹੋ ਜਿਹੇ ਪਏ ਨੇ।
ਜੀ। ਸਰ ਨਹੀਂ ਨਹੀਂ, ਟੁੱਟ ਟੁੱਟ ਕੇ ਹੀ ਬੰਦਾ ਜੁੜ ਜਾਂਦਾ ਜੀ। ਇੱਕ ਟਾਈਮ ਐਦਾਂ ਦਾ ਵੀ ਆਂਦਾ, ਬੰਦਾ ਕਿੰਨਾ ਵੀ ਟੁੱਟਿਆ ਹੋਵੇ ਉਹ ਫਿਰ ਲਾਸਟ ਤੇ ਜੁੜ ਜਾਂਦਾ।
ਹੂੰ ਬਿਲਕੁਲ ਬਿਲਕੁਲ। ਤੇ ਇਹ ਦਿਖਾ ਦਿਓ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਦਾਮ, ਹਰ ਇੱਕ ਚੀਜ਼, ਇਹ ਸਾਰੀ ਫਰੈਸ਼ ਚੀਜ਼ਾਂ ਤੁਸੀਂ ਫਰੂਟ ਕੋਈ,
ਬਿਲਕੁਲ ਸਰ, ਕੋਈ ਬਿਲਕੁਲ ਅਸੀਂ ਹਾਈ ਕੁਆਲਿਟੀ ਦਾ ਮਤਲਬ ਫਰੂਟ ਹੈ ਜਿਹੜਾ ਲੈ ਕੇ ਆਈਦਾ, ਤਾਂ ਕਿ ਕੁਆਲਿਟੀ 'ਚ ਕਿਸੇ ਵੀ ਚੀਜ਼ ਦਾ ਕੰਪਰੋਮਾਈਜ਼ ਨਾ ਹੋਏ।
ਕਿਉਂਕਿ ਉਹ ਤਾਂ ਫਿਰ ਇੱਕ ਸਾਡੇ ਜੇ ਤੁਸੀਂ ਗੁਰਬਾਣੀ ਜੁੜੇ, ਗੁਰਬਾਣੀ ਤੇ ਕਹਿੰਦੀ ਵੀ ਜੇ ਜਾਂ ਤੁਸੀਂ ਖਾਂਦੇ ਹੋ ਉਹ ਜਿਹਾ ਹੀ ਪਰੋਸਣਾ ਹੈ।
ਉਹੀ ਜੀ ਬਿਲਕੁਲ ਸਰ, ਉਹੀ ਪਰੋਸਦੇ ਹਾਂ। ਦੇਖੋ ਮੇਰਾ ਬੇਟਾ ਹੈ ਖੁਦ, ਇਹ 2-3 ਪਲੇਟਾਂ ਖਾ ਜਾਂਦਾ। ਮੈਨੂੰ ਇਹੀ ਮੇਰੀ ਪ੍ਰੈਫਰੈਂਸ ਰਹਿੰਦੀ ਹੈ ਕਿ ਜਿਹੜੀ ਚੀਜ਼ ਮੈਂ ਆਪਣੇ ਬੱਚੇ ਨੂੰ ਖਵਾ ਸਕਾਂ ਉਹੀ ਕਿਸੇ ਦੇ ਬੱਚੇ ਦੇ ਮੂੰਹ 'ਚ ਜਾਵੇ।
ਤੇ ਹੁਣ ਉਹ 35 ਲੱਖ ਤੁਸੀਂ 35 ਤੋਂ ਗੁਣਾ 70 ਲੱਖ ਕਰੋਗੇ, ਕਰਨ ਦੀ ਤੁਹਾਡੀ ਮਤਲਬ ਪੂਰੀ ਇੱਛਾ ਹੈਗੀ ਹੁਣ?
ਜੋ ਸਰ ਵਾਹਿਗੁਰੂ ਨੂੰ ਮਨਜ਼ੂਰ ਹੈ ਜੀ ਉਹੀ ਹੋਏਗਾ। ਮੇਰੇ ਕਰਨ ਦੀ ਤਾਂ ਇੱਛਾ ਬਹੁਤ ਕੁਛ ਹੈ, ਕਰਨ ਨੂੰ ਤਾਂ ਮੈਂ ਸੋਚਦੀ ਹਾਂ ਮੈਂ ਜਹਾਜ਼ ਲੈ ਲਾਂ, ਪਰ ਜੋ ਪਰਮਾਤਮਾ ਨੇ ਕਰਨਾ ਹੋਣਾ ਉਹੀ ਹੈ। ਹੁਣ ਮੈਨੂੰ ਇੰਨਾ ਕੁ ਭਰੋਸਾ ਵਾਹਿਗੁਰੂ ਤੇ ਹੀ ਹੈ।
ਸੁੱਖ ਸਭ ਤੋਂ ਵੱਡੀ ਚੀਜ਼ ਹੈਗੀ ਤੁਹਾਡੇ ਮੁਤਾਬਕ।
ਬਿਲਕੁਲ ਸਰ, ਸੁੱਖ ਤੇ ਸਬਰ, ਬਸ ਸਬਰ ਆ ਗਿਆ ਹੁਣ ਬਸ।
ਹੁਣ ਵੀ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹੋ?
ਬਿਲਕੁਲ ਸਰ ਬਿਲਕੁਲ, ਗੁਰਦੁਆਰਾ ਸਾਹਿਬ ਭਾਵੇਂ ਨਾ ਵੀ ਜਾਵਾਂ, ਕਈ ਵਾਰੀ ਨਹੀਂ ਵੀ ਟਾਈਮ ਹੁੰਦਾ, ਪਰ ਪਾਠ ਜ਼ਰੂਰ ਕਰਦੀ ਹਾਂ, ਉਹਦੇ ਨਾਲ ਹੀ ਹੌਸਲਾ ਮਤਲਬ ਮਿਲਦਾ ਰਹਿੰਦਾ।
ਕੀ ਕੀ ਇੱਕ ਆਖਰੀ ਸੁਨੇਹਾ ਕੀ ਹੈਗਾ ਸਾਡੇ ਵੀਰਾਂ ਜਿਨ੍ਹਾਂ ਨੇ ਤੁਹਾਡੀ ਇੰਨੀ ਮਦਦ, ਅਸੀਂ ਕਮੈਂਟ ਹੀ ਵੇਖ ਰਹੇ ਸੀ, ਇਹਨਾਂ ਨੇ ਕਿਹਾ ਭੈਣਾ ਤੂੰ ਆਪਦਾ ਕੰਮ ਕਰ ਚੱਲ, ਇੱਥੇ ਤਾਨੇ ਵਾਲਿਆਂ ਨੇ ਥੋੜਾ ਤੁਹਾਨੂੰ ਰੋਟੀ ਦੇ ਜਾਣੀ ਹੈ।
ਬਿਲਕੁਲ ਸਰ, ਮੈਂ ਤਾਂ ਹਰ ਕਿਸੇ ਨੂੰ ਇਹੀ ਸੁਨੇਹਾ ਦਊਂਗੀ ਜਿਹੜਾ ਵੀ ਅੱਜ ਦਾ ਯੂਥ ਹੈ ਕਿ ਤੁਸੀਂ ਜੋਬਾਂ ਪਿੱਛੇ ਭੱਜਦੇ ਹੋ, ਕੋਈ ਨਹੀਂ, ਪੰਜਾਬ 'ਚ ਬਹੁਤ ਪੋਟੈਂਸ਼ੀਅਲ ਹੈ। ਤੁਸੀਂ ਇਹ ਨਾ ਸੋਚੋ ਕਿ ਆਪਾਂ, ਮੈਨੂੰ ਵੀ ਬਹੁਤ ਲੋਕ ਕਹਿੰਦੇ ਕਿ ਰੇਹੜੀ ਲਾਉਣ ਲੱਗ ਗਈ, ਫੌਜੀ ਨੇ ਤੈਨੂੰ ਰੇਹੜੀ ਲਵਾਤੀ, ਪਰ ਤੁਸੀਂ ਕਿਸੇ ਦੀ ਪਰਵਾਹ ਨਾ ਕਰੋ। ਜੇ ਤੁਸੀਂ ਕੰਮ ਕਰਨਾ, ਤੁਸੀਂ ਬਸ ਆਪਣੇ ਦਿਲ ਦੀ ਸੈਟੀਸਫੈਕਸ਼ਨ ਲਈ ਇਹ ਸੋਚੋ ਕਿ ਮੈਂ ਕੋਈ ਗਲਤ ਕੰਮ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਗਲਤ ਰਸਤੇ ਨਹੀਂ ਪਾ ਰਿਹਾ, ਮੈਂ ਮਿਹਨਤ ਕਰ ਰਿਹਾ, ਬਸ ਇਹ ਸੋਚ ਕੇ ਅਗਰ ਤੁਸੀਂ ਇੱਕ ਵਾਰੀ ਖੜ ਕੇ ਦੇਖੋ, ਬਹੁਤ ਵਧੀਆ ਪੋਟੈਂਸ਼ੀਅਲ ਹੈ ਪੰਜਾਬ 'ਚ ਵੀ। ਤੁਸੀਂ ਕੰਮ ਕਰੋ, ਕਿਸੇ ਦੇ ਅੰਡਰ 15-20 ਹਜ਼ਾਰ ਦੀ ਨੌਕਰੀ ਕਰੋ, ਬਿਲਕੁਲ ਸ਼ਰਮ ਲਾ ਦਿਓ ਤੁਸੀਂ,
ਸ਼ਰਮ ਲਾ ਦਿਓ ਬਸ।
ਪਹਿਲੇ ਦਿਨ ਸ਼ਰਮ ਹੋਈ ਸੀ ਜਦੋਂ ਇੱਥੇ ਲਾਇਆ ਸੀ?
ਬਿਲਕੁਲ ਸਰ, ਪਹਿਲੇ ਦਿਨ ਤਾਂ ਮੈਨੂੰ ਇੰਨਾ ਕੁ ਰੋਣਾ ਆਇਆ ਸੀ ਜਦੋਂ ਮੈਂ ਲਗਾਏ ਸੀ। ਮੈਂ ਬਹੁਤ ਲਿਟਰਲੀ, ਮੇਰਾ ਬੇਟਾ ਵੀ ਬਹੁਤ ਰੋਇਆ ਸੀ ਕਿ ਮੰਮਾ, ਆਪਾਂ ਰੋਡ ਤੇ ਕਿਉਂ ਖੜੇ ਆ, ਕਿ ਸ਼ਾਇਦ ਅਸੀਂ ਵੀ ਮਤਲਬ ਮਾਰਕੀਟ 'ਚ ਆਪਾਂ ਵੀ ਖਾਣ ਪੀਣ ਜਾਂਦੇ ਹੁੰਦੇ ਸੀ, ਘੁੰਮਣ ਜਾਂਦੇ ਸੀ, ਕਦੇ 3v2 ਚੱਲ ਗਏ। ਪਰ ਮੈਂ ਇਹਨੂੰ ਵੀ ਹੌਸਲਾ ਦਿੱਤਾ, ਕੋਈ ਗੱਲ ਨਹੀਂ ਪੁੱਤ, ਅੱਜ ਆਪਾਂ ਦੁਬਾਰਾ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ, ਤੇ ਵਾਹਿਗੁਰੂ ਨੇ ਆਪਣਾ ਬਹੁਤ ਵਧੀਆ ਸਾਥ ਦੇਣਾ ਆ।
ਹੁਣ ਤੁਸੀਂ ਵੱਡਾ ਰੈਸਟੋਰੈਂਟ ਬਣਾਉਣਾ ਹੈ ਨਾ?
ਹਾਂਜੀ।
ਵੱਡਾ ਰੈਸਟੋਰੈਂਟ ਬਣਾਉਣਾ ਹੈ?
ਹਾਂਜੀ।
ਤੇ ਮੰਮਾ ਨਾਲ ਫਿਰ ਮਦਦ ਜ਼ਿਆਦਾ ਕਰਨੀ ਹੈ, ਤੇ ਵੱਡਾ ਜਦੋਂ ਰੈਸਟੋਰੈਂਟ ਬਣਾਓ ਤੇ ਵਾਹਿਗੁਰੂ ਨੂੰ ਕਰੋ ਵੀ ਵੱਡਾ ਮੇਰਾ ਹੋਟਲ ਬਣ ਜੇ, ਕਹੋ ਵਾਹਿਗੁਰੂ ਨੂੰ।
ਬੋਲੋ, ਹੱਥ ਜੋੜ ਕੇ।
ਚੱਲ ਹੱਥ ਨਾਲ ਵਾਹਿਗੁਰੂ ਕਰ ਦੇ ਇੱਕ ਵਾਰ।
ਵਾਹਿਗੁਰੂ ਜੀ, ਮੰਮਾ ਦਾ ਹੋਟਲ ਹੋ ਜੀ।
ਵਾਹਿਗੁਰੂ ਜੀ, ਮੰਮਾ ਦਾ ਹੋਟਲ ਹੋ ਜੇ।
ਚਲੋ, ਤੁਹਾਡਾ ਅਸੀਂ ਬਹੁਤ ਭੈਣਾਂ ਦਾ ਹੌਸਲਾ ਜਿਹੜਾ ਹੈਗਾ, ਇਸ ਹੌਸਲੇ ਨੂੰ ਤੁਸੀਂ ਬੁਲੰਦ ਰੱਖੋ ਤੇ ਤੁਹਾਡੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਹੋਵੇ। ਸੋ ਸਾਡੇ ਨਾਲ ਤੇ ਇਹ ਜਿਹੜੀ ਮਾਰਕੀਟ ਹੈਗੀ, ਇੱਕ ਵਾਰ ਜ਼ਰੂਰ ਘੁਮਾ ਦਿੰਦੇ ਹਾਂ ਅਸੀਂ। ਆ ਗਿਲਕੋ ਇਹ ਜਿਹੜਾ ਬੰਗਲੋ ਹੈਗਾ, ਇਹ ਏਰੀਆ ਹੈਗਾ ਜਿੱਥੇ ਇਹ ਭੈਣ ਹੋਰੀ ਖੜਦੇ ਨੇ। ਤੇ ਕਿੰਨੇ ਵਜੇ ਤੁਸੀਂ ਆਉਂਦੇ ਹੋ?
ਸਰ, ਮੈਂ 6 ਵਜੇ ਤੋਂ ਲੈ ਕੇ
6 ਤੋਂ 9, 9:30 ਵਜੇ ਤੱਕ ਇੱਥੇ ਹੁੰਦੇ ਨੇ। ਤੇ ਜ਼ਰੂਰ ਇਸ ਜਗ੍ਹਾ ਤੇ ਪਹੁੰਚ ਕੇ, ਹੋਰ ਨਹੀਂ ਤਾਂ ਕੀ ਆਪਾਂ ਕਿਤੋਂ ਵੀ ਖਾਂਦੇ ਆ, ਪਰ ਇਹਨਾਂ ਨੇ ਕੋਈ ਮੰਗਣਾ ਨਹੀਂ ਕਿਸੇ ਤੋਂ ਹੈਗਾ, ਬਸ ਅਸੀਂ ਇਹ ਹੈਗਾ ਵੀ ਇੱਥੇ ਲੋਕ ਆਣ ਬਸ।
ਬਸ ਸਰ, ਮੰਗਣਾ ਨਹੀਂ, ਵਾਹਿਗੁਰੂ ਤੋਂ ਮੰਗਣਾ ਹੈ ਬਸ। ਇਹ ਵਾਹਿਗੁਰੂ ਤੋਂ ਇਹੀ ਮੰਗਦੇ ਕਿ ਬਰਕਤ ਪਾਓ ਬਸ ਕੰਮ ਦੇ ਵਿੱਚ, ਵੱਧ ਤੋਂ ਵੱਧ ਲੋਕ ਆਣ, ਸਪੋਰਟ ਕਰਨ।
ਬਿਲਕੁਲ। ਸੋ ਅਜਿਹੀ ਸਾਡਾ ਕੋਈ ਮਕਸਦ ਨਹੀਂ ਸੀ ਸਟੋਰੀ ਕਰਨ ਦਾ, ਪਰ ਜੋ ਅਸੀਂ ਇਸ ਭੈਣ ਦੀ ਜੋ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ 'ਚ 35 ਲੱਖ ਦਾ ਬੜਾ ਜ਼ਿਕਰ ਹੋਇਆ ਸੀ, ਤਾਂ ਉਸ ਭੈਣ ਨੇ ਅੱਜ ਵੀਡੀਓ ਵੀ ਸੁਣਾਈ। ਤੇ ਅਸੀਂ ਚਾਹਾਂਗੇ ਅਜਿਹੇ ਜਿਹੜੇ ਮਿਹਨਤਕਸ਼ ਲੋਕ ਹੁੰਦੇ ਨੇ, ਇਹਨਾਂ ਦੀ ਮਦਦ ਇਸ ਤਰੀਕੇ ਨਾਲ ਕਰੋ, ਇਹਨਾਂ ਕੋਲ ਪਹੁੰਚ ਕੇ ਸਿਰਫ ਇਹਨਾਂ ਕੋਲ ਖਾਓ, ਉਹੀ ਇਹਨਾਂ ਦੀ ਸਭ ਤੋਂ ਵੱਡੀ ਮਦਦ ਹੈਗੀ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਖਰੜ ਤੋਂ।